ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਤੁਹਾਨੂੰ ਲਾਈਨਿੰਗ ਵਾਲੀ ਸਲਵਾਰ ਕੱਟਣ ਬਾਰੇ ਦੱਸਾਂਗੇ ਵੀ ਲਾਈਨਿੰਗ ਕਿਸ ਤਰ੍ਹਾਂ ਕੱਟੀ ਜਾਂਦੀ ਹੈ। ਹਾਂਜੀ, ਆਪਾਂ ਪਹਿਲਾਂ ਲਾਈਨਿੰਗ ਨੂੰ ਚੰਗੀ ਤਰ੍ਹਾਂ ਵਿਛਾ ਲਿਆ ਹੈ ਜੀ। ਆਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਵਿਛਾ ਲਿਆ ਲਾਈਨਿੰਗ ਨੂੰ। ਹੁਣ ਆਪਾਂ ਜੀ ਕੁੰਦੇ ਆਪਾਂ ਕੱਟ ਲਏ ਆ। ਇਹ ਕੁੰਦੇ ਆਪਾਂ ਸਲਵਾਰ ਦੇ ਜਿਹੜੇ ਆ ਕੱਟ ਲਏ ਆ। ਹੁਣ ਆਪਾਂ ਜੀ ਜਿਹੜੀ ਇਹ ਲਾਈਨਿੰਗ ਕੱਟਣੀ ਹੁੰਦੀ ਆ, ਇਹ ਇੱਕ ਆਪਣਾ ਪਾਸਾ ਹੁੰਦਾ ਇਸ ਤਰ੍ਹਾਂ ਖੁੱਲਾ। ਆ ਦੇਖੋ ਜੀ, ਇਸ ਤਰ੍ਹਾਂ ਖੁੱਲਾ ਹੁੰਦਾ, ਇੱਕ ਪਾਸਾ ਆਪਣਾ ਹੁੰਦਾ ਬੰਦ। ਆਪਾਂ ਜੀ ਜਿਹੜੇ ਇਹ ਕੁੰਦੇ ਰੱਖਣੇ ਆ, ਆਪਾਂ ਜਿੱਧਰ ਖੁੱਲਾ ਪਾਸਾ ਆਪਣਾ ਉਧਰਲੇ ਪਾਸੇ ਆਪਾਂ ਇਹ ਕੁੰਦੇ ਇਸ ਤਰ੍ਹਾਂ ਰੱਖਣੇ ਆ। ਤੁਹਾਨੂੰ ਰੱਖ ਕੇ ਦਿਖਾਉਣੇ ਆ। ਇਸ ਤਰ੍ਹਾਂ, ਇਸ ਤਰ੍ਹਾਂ ਰੱਖਣਾ ਜੀ, ਪੱਕੀ ਕੰਨੀ ਨਾਲ ਪੱਕੀ ਕੰਨੀ ਆਵੇ, ਇਸ ਤਰ੍ਹਾਂ। ਇਸ ਤਰ੍ਹਾਂ ਰੱਖਣੇ ਆ ਜੀ। ਆ ਦੇਖੋ ਜੀ, ਇਸ ਕੁੰਦੇ ਨਾਲ ਦਾ ਕੁੰਦਾ ਜਿਹੜਾ ਉਹ ਆਪਣਾ ਇਹ ਵਾਲਾ ਹੈ ਜੀ, ਇਹਨੂੰ ਆਪਾਂ ਇੱਧਰ ਰੱਖ ਦੇਣਾ। ਤੇ ਆਪਣਾ ਜਿਹੜਾ ਦੂਸਰੇ ਪਾਸੇ ਵਾਲਾ ਕੁੰਦਾ ਹੈ ਜੀ, ਉਹਨੂੰ ਆਪਾਂ ਜੀ ਇਸ ਤਰ੍ਹਾਂ ਰੱਖਣਾ ਹੈ ਦੂਜੀ ਸਾਈਡ ਤੇ। ਇਹ ਦੇਖੋ ਜੀ, ਇਸ ਤਰ੍ਹਾਂ, ਐਵੇਂ ਇਸ ਤਰ੍ਹਾਂ ਰੱਖਣਾ ਇਹਨੂੰ, ਇਸ ਤਰ੍ਹਾਂ। ਆ ਦੇਖੋ ਜੀ, ਜਿੰਨਾ ਵੀ ਇਹ ਆਪਣਾ ਕੁੰਦਾ ਅੱਗੇ ਜਾ ਰਿਹਾ ਏ ਦੂਜੇ ਕੁੰਦੇ ਦੀ ਆਸਣ ਵਾਲੇ ਪਾਸੇ ਨੂੰ, ਓਨਾ ਹੀ ਆਪਾਂ ਇਹਨੂੰ ਕਰ ਸਕਦੇ ਹਾਂ। ਇਹ ਵੀ ਆਪਣੀ ਪੱਕੀ ਕੰਨੀ ਵਾਲੇ ਪਾਸੇ ਹੀ ਰੱਖਣਾ ਜਾਣਾ ਏ, ਇਸ ਤਰ੍ਹਾਂ। ਆ ਦੇਖੋ ਜੀ, ਨਾਲ ਤਾਂ ਆਪਣਾ ਜੀ ਕੱਪੜਾ ਹੈ ਜਿਹੜਾ ਲਾਈਨਿੰਗ ਦਾ ਉਹ ਨਹੀਂ ਫਾਲਤੂ ਜਾਂਦਾ, ਤੇ ਨਾਲੇ ਆਪਣਾ ਪੌਂਚਿਆਂ ਤੇ ਲਾਉਣ ਵਾਸਤੇ ਕੱਪੜਾ ਵਧੀਆ ਨਿਕਲ ਆਉਂਦਾ ਹੈ ਤੇ ਬੈਲਟ ਤੇ ਲਾਉਣ ਵਾਸਤੇ ਇਧਰੋਂ। ਆ ਦੇਖੋ ਜੀ, ਆਪਣਾ ਕੱਪੜਾ ਪੂਰਾ ਪੂਰਾ ਵੰਡਿਆ ਗਿਆ, ਦੇਖੋ ਜੀ ਕੁੰਦਿਆਂ ਦੇ ਵਿੱਚ। ਆ ਜਿੰਨਾ ਵੀ ਆਪਣਾ ਗਾਂਹ ਇੱਧਰ ਨੂੰ ਹੋ ਸਕਦਾ ਨਾ, ਆਪਾਂ ਓਨਾ ਹੀ ਕਰ ਸਕਦੇ ਹਾਂ ਇਸ ਤਰ੍ਹਾਂ। ਆ ਦੇਖੋ ਜੀ, ਪੂਰਾ ਪੂਰਾ ਕੱਪੜਾ ਆ ਗਿਆ ਆਪਣਾ। ਇਸ ਤਰ੍ਹਾਂ ਆਪਾਂ ਜੀ ਇਹ ਕੁੰਦੇ ਆ ਜਿਹੜੇ, ਇਸ ਤਰ੍ਹਾਂ ਆਪਾਂ ਲਾਈਨਿੰਗ ਕੱਟਣੀ ਆ ਕੁੰਦਿਆਂ ਦੀ। ਇਧਰੋਂ ਆਪਣੇ ਪੌਂਚੇ ਆ ਜਾਣਗੇ ਜੀ।
ਪੱਕੀਆਂ ਕੰਨੀਆਂ ਨੂੰ ਵੀ ਤੁਸੀਂ ਮਿਲਾ ਕੇ ਇਸ ਤਰ੍ਹਾਂ ਵੀ ਕੱਢ ਸਕਦੇ ਹੋ। ਪੌਂਚ ਇਹ ਵੀ ਆਪਣੇ ਸਲਵਾਰ ਦੇ ਇੱਕ ਪਾਸੇ ਪੱਕੀ ਕੰਨੀ ਹੁੰਦੀ ਹੈ, ਇਸ ਤਰ੍ਹਾਂ ਆਪਾਂ ਨੂੰ ਇਹ ਜ਼ਿਆਦਾਤਰ ਇਸ ਤਰ੍ਹਾਂ ਹੀ ਕੱਢਣਾ ਚਾਹੀਦਾ। ਦੇਖੋ ਜੀ, ਹੋ ਗਿਆ ਜੀ। ਇਹ ਬੈਲਟ ਦਾ ਹੋ ਗਿਆ ਜੀ। ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਦੇਣਾ ਜੀ।